19 ਤਰੀਕ ਨੂੰ, 19 ਸਤੰਬਰ ਨੂੰ ਇੱਕ ਇਨਫੋਰਮੇਸ਼ਨ ਆਈ ਸੀ, ਰਾਤ ਨੂੰ 11:30 ਵਜੇ ਇੱਕ ਇਨਫੋਰਮੇਸ਼ਨ ਆਈ ਸੀ 19 ਤਰੀਕ ਨੂੰ ਕਿ ਇੱਕ ਲੇਡੀ ਨੇ ਫਾਹਾ ਲੈ ਲਿਆ। ਉਸ 'ਚ ਉਸਦੇ ਹਸਬੈਂਡ ਦੇ ਬਿਆਨ ਤੇ 194 BNS 'ਚ ਕਾਰਵਾਈ ਕੀਤੀ ਸੀਗੀ, ਪਰ ਉਸ ਤੋਂ ਬਾਅਦ ਜਿਹੜੀ ਮ੍ਰਿਤਕ ਹੈ ਉਹਦੇ ਭਰਾ ਨੇ ਇੱਕ ਸ਼ੱਕ ਜ਼ਾਹਿਰ ਕੀਤਾ ਕਿ ਉਹਦੀ ਸ਼ਾਇਦ ਉਹਦੇ ਹਸਬੈਂਡ ਨਾਲ ਨਹੀਂ ਬਣਦੀ ਸੀ ਤੇ ਇਹ ਹੋ ਸਕਦਾ ਕਿ ਉਹਦੀ, ਕੀ ਕਹਿੰਦੇ, ਉਹਨੇ ਮਾਰ ਕੇ ਉਹਨੂੰ ਮਾਰ ਦਿੱਤਾ ਹੋਵੇ। ਇਸ ਲਈ ਆਪਾਂ ਪੁਲਿਸ ਨੇ ਕਾਰਵਾਈ ਕੀਤੀ ਇਸ 'ਚ ਤੇ ਆਪਣੀ ਜਿਹੜੀ ਰਿਪੋਰਟ ਆਈ ਸੀ ਪੋਸਟਮਾਰਟਮ ਦੀ, ਉਸ ਤੋਂ ਵੀ ਪੁਲਿਸ ਨੂੰ ਥੋੜਾ ਇਸ 'ਚ ਸ਼ੱਕ ਜਿਹੜਾ ਸੀਗਾ ਉਹ ਸੱਚਾਈ 'ਚ ਨਿਕਲਿਆ ਕਿ ਹਾਂ ਕਿ ਉਸ ਹਸਬੈਂਡ ਨੇ ਆਪਣੀ ਵਾਈਫ ਨੂੰ ਸ਼ਰਾਬ ਦੇ ਨਸ਼ੇ 'ਚ ਆ ਕੇ ਉਹਦਾ ਕਤਲ ਕਰ ਲਿਆ। ਇਹਦੀ ਸਾਨੂੰ ਇਸ ਤੇ ਅਸੀਂ ਫਿਰ FIR number 215 ਤੇ 103 ਤੇ 351(2) BNS act ਦੇ ਅੰਡਰ ਅਸੀਂ ਮਟੌਰ ਥਾਣੇ ਪਰਚਾ ਦਰਜ ਕੀਤਾ ਤੇ ਇੰਸਪੈਕਟਰ ਅਮਨਦੀਪ ਜੀ ਦੀ ਟੀਮ ਨੇ ਕਾਫੀ ਵਧੀਆ ਕੰਮ ਕੀਤਾ। ਇਸ 'ਚ ਦੋਸ਼ੀ ਨੂੰ 25/9 ਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਫਿਰ ਇਸ 'ਚ ਅੱਗੇ ਤਫਤੀਸ਼ ਜਾਰੀ ਹੈ।
ਸਰ, ਇਹ ਕਾਰਨ ਕੀ ਰਿਹਾ ਇਹਦੇ ਪਿੱਛੇ, ਕਿਉਂ ਮਾਰਿਆ ਸੀ ਔਰ ਪਰਿਵਾਰ ਬੇਸਿਕਲੀ ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਪਰਿਵਾਰ ਜੀ ਨੇਪਾਲ ਤੋਂ ਰਹਿਣ ਵਾਲਾ ਹੈਗਾ ਤੇ ਇੱਥੇ ਕੋਠੀ ਨੰਬਰ 467 ਸੈਕਟਰ 71 ਦੇ ਰਹਿਣ ਵਾਲੇ ਸੀਗੇ। ਤੇ ਕਾਰਨ ਇਹ ਹੁਣ ਜਿਹੜਾ ਪ੍ਰੀਲਿਮਿਨਰੀ ਆਪਣੀ ਇਨਵੈਸਟੀਗੇਸ਼ਨ ਹੋਈ, ਇਹ ਆ ਰਿਹਾ ਹੈ ਕਿ ਉਹਨਾਂ ਦੀ ਆਪਸ 'ਚ ਨਹੀਂ ਬਣਦੀ ਸੀਗੀ ਤੇ ਹਸਬੈਂਡ ਨੇ ਸ਼ਰਾਬ ਦੇ ਨਸ਼ੇ ਵਿੱਚ ਆ ਕੇ ਇਹ ਸਟੈਪ ਚੱਕਿਆ।
ਪਹਿਲਾਂ ਵੀ ਕੋਈ ਕੰਪਲੇਂਟ ਵਗੈਰਾ ਫੈਮਿਲੀ ਵੱਲੋਂ ਆਈਆਂ ਨੇ ਜਾਂ ਕੁਛ ਲੜਦੇ ਨੇ ਜਾਂ ਕੋਈ ਸਮਥਿੰਗ ਐਲਸ ਇਸ ਤਰ੍ਹਾਂ ਦਾ?
ਇਸ ਆਪਾਂ ਮੈਟਰ ਦੀ ਨਾ ਆਪਾਂ ਡੂੰਘਾਈ 'ਚ ਕਰ ਰਹੇ ਹਾਂ ਤਫਤੀਸ਼, ਜੇ ਇਹੋ ਜਿਹਾ ਕੋਈ ਆਂਦਾ ਫਿਰ ਆਪਾਂ ਉਸ ਤੇ ਫਿਰ ਕਾਰਵਾਈ
ਫੈਮਿਲੀ ਵੱਲੋਂ ਥਾਣੇ 'ਚ ਨਹੀਂ ਆਈਆਂ ਜੀ, ਬਟ ਉਹਦੇ ਜਿਹੜੇ ਬ੍ਰਦਰ ਨੇ ਕਿਹਾ ਵੀ ਪਹਿਲਾਂ ਵੀ ਇਹ ਕਈ ਵਾਰੀ ਇਸ ਤਰ੍ਹਾਂ ਲੜੇ, ਕੁੱਟਮਾਰ ਹੋਈ ਸੀ।
ਘਰ ਦੇ ਵਿੱਚ
ਹਾਂਜੀ, ਇਹ ਆਲਰੇਡੀ ਪਹਿਲਾਂ ਇਹਨਾਂ ਦਾ ਕਾਫੀ ਵਾਰੀ ਇਹ ਮੈਟਰ ਜਿਹੜਾ ਪਰਿਵਾਰਕ ਤੌਰ ਤੇ ਜਿਹੜਾ ਹੈਗਾ ਚੱਲਦਾ ਸੀ।
ਇਹ ਤਾਂ ਮਰਡਰ ਸੀ, ਪਰ ਇਹਨੂੰ ਸੁਸਾਈਡ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ ਕਿ
ਪਰਿਵਾਰ ਵਾਲਿਆਂ ਨੂੰ?
ਜੀ, ਜਿਹਦੇ ਦਾ ਹਸਬੈਂਡ ਨੇ ਜ਼ਰੂਰ ਇਹ ਕੋਸ਼ਿਸ਼ ਕੀਤੀ ਸੀਗੀ ਕਿ ਉਹਨੇ ਦਿਖਾਇਆ ਕਿ ਉਹਦੀ ਵਾਈਫ ਨੇ ਫਾਹਾ ਲੈ ਲਿਆ ਹੈਗਾ ਤੇ ਉਹਦੀ ਸੁਸਾਈਡ ਕਰਕੇ ਡੈਥ ਹੋਈ ਹੈ, ਬਟ ਡਿਊਰਿੰਗ ਇਨਵੈਸਟੀਗੇਸ਼ਨ ਆਪਾਂ ਨੂੰ ਜਿਹੜੇ ਨਵੇਂ ਤੱਥ ਆਏ ਸਾਹਮਣੇ, ਉਸ ਤੋਂ ਪਤਾ ਲੱਗ ਰਿਹਾ ਹੈ ਕਿ ਸਾਨੂੰ ਲੱਗ ਰਿਹਾ ਪ੍ਰਾਈਮਾ ਫੇਸੀਆ ਮਰਡਰ ਹੀ ਹੋਇਆ ਸੀ।
ਇਹ ਪੁਲਿਸ ਨੂੰ ਸੂਚਨਾ ਉਹਦੇ ਹਸਬੈਂਡ ਨੇ ਦਿੱਤੀ ਸੀ ਜਾਂ ਲੈਂਡਲੋਰਡ ਨੇ ਦਿੱਤੀ ਸੀ?
ਇਹ ਜੀ ਆਪਣੀ ਸੁਸਾਈਡ ਕਰਨ ਦੀ ਜਿਹੜੀ ਸੀਗੀ ਇਨਫੋਰਮੇਸ਼ਨ ਪਹਿਲਾਂ ਉਹਦੇ ਹਸਬੈਂਡ ਵੱਲੋਂ ਹੀ ਆਈ ਸੀਗੀ। ਹਾਂਜੀ।
ਸਰ, ਇਹ ਕੰਮ ਕੀ ਕਰਦੇ ਸੀ ਦੋਨੋਂ? ਘਰ ਦੇ ਵਿੱਚ ਕੋਈ ਖਾਣਾ ਖੁਣਾ ਬਣਾਉਂਦੇ ਸੀ, ਇਸ ਤਰ੍ਹਾਂ ਦੀ ਗੱਲ ਪਤਾ ਲੱਗੀ?
ਇਹ ਪਾਰਟ ਟਾਈਮ ਖਾਣਾ ਜਿਹੜਾ ਲੋਕਾਂ ਦੇ ਘਰਾਂ 'ਚ ਬਣਾਉਂਦੇ ਸੀਗੇ ਜੀ, ਜਿੱਥੇ ਰਹਿੰਦੇ ਵੀ ਸੀਗੇ ਉਹਨਾਂ ਦੇ ਘਰੇ ਵੀ ਖਾਣਾ ਵਗੈਰਾ ਬਣਾਉਂਦੇ ਸੀ, ਸਫਾਈਆਂ ਕਰਦੇ ਸੀਗੇ। ਪਾਰਟ ਟਾਈਮ ਜਿਹੜਾ ਕੁੱਕ ਵਗੈਰਾ ਜਿਹੜਾ ਇਹ ਕੰਮ ਕਰਦੇ ਆ ਦੋਨੋਂ ਹਸਬੈਂਡ ਵਾਈਫ ਇਹੀ
ਤੇ ਬੱਚੇ ਵਗੈਰਾ ਵੀ ਕੋਈ ਇਹਨਾਂ ਦੇ ਬਾਹਰ ਬੂਹਰ ਕੋਈ ਨੇਪਾਲ ਹੀ?
ਬੱਚਾ ਜੀ ਇੱਕ 18 ਸਾਲ ਦਾ ਹੈਗਾ ਜੀ, ਉਹ ਜਿਹੜਾ ਹੈਗਾ ਉਹ ਨੇਪਾਲ ਹੀ ਰਹਿੰਦਾ, ਇੱਕ 16 ਸਾਲ ਦਾ, ਉਹ ਆਪਣੇ ਮਾਮੇ ਕੋਲੇ ਮੰਡੀ ਗੋਬਿੰਦਗੜ੍ਹ ਰਹਿੰਦਾ ਜੀ।
ਹੁਣ ਦੋਸ਼ੀ ਅਰੈਸਟ ਕਰ ਲਿਆ ਇੱਕ?
ਦੋਸ਼ੀ ਅਰੈਸਟ ਕਰ ਲਿਆ ਜੀ, ਰਿਮਾਂਡ ਤੇ ਹੈ ਜੀ, ਅਗਲੀ ਤਫਤੀਸ਼ ਚੱਲ ਰਹੀ ਹੈ।
ਉਹਨੇ ਦੱਸਿਆ ਕੋਈ ਕਾਰਨ ਵੀ ਕਿਉਂ ਉਹਨੇ ਇਹ ਸਟੈਪ ਚੁੱਕਿਆ ਜਾਂ ਕੋਈ?
Thank ਨਹੀਂ, ਹਲੇ ਜੀ ਉਹਦੀ ਤਫਤੀਸ਼ ਦਾ ਹੈਗਾ, ਆਪਾਂ ਉਹਦੀ ਪੁੱਛਗਿੱਛ ਕਰਾਂਗੇ ਹੋਰ ਡੂੰਘਾ, ਸਾਨੂੰ ਫਿਰ ਉਸ ਤੋਂ ਜ਼ਿਆਦਾ ਫੈਕਟ ਸਾਹਮਣੇ ਆਉਣਗੇ।
ਚੱਲ ਰਹੀ ਹੈ।
ਇਹਦਾ ਕੋਈ ਪੁਰਾਣਾ ਰਿਕਾਰਡ ਤਾਂ ਨਹੀਂ ਮਿਲਿਆ, ਕੋਈ ਪਹਿਲੇ ਵੀ ਕ੍ਰਾਈਮ ਕੀਤਾ ਹੋਵੇ?
ਜਦੋਂ ਪੁਲਿਸ
ਹਜੇ ਤੱਕ ਜੀ ਲੋਕਲ ਥਾਣੇ 'ਚ ਕੋਈ ਰਿਕਾਰਡ ਨਹੀਂ ਹੈਗਾ। ਬਾਕੀ ਇਹਦਾ ਜਿਹੜਾ ਹੈਗਾ ਪੇਰੈਂਟ ਡਿਸਟ੍ਰਿਕਟ ਜਿਹੜਾ ਹੈਗਾ, ਉੱਥੋਂ ਅਸੀਂ ਜਿਹੜਾ ਹੈਗਾ ਇਹਦਾ ਰਿਕਾਰਡ ਵੀ ਪਤਾ ਕਰ ਰਹੇ ਹਾਂ।
ਜਦੋਂ ਸਰ ਪੁਲਿਸ ਪਹੁੰਚੀ, ਉਦੋਂ ਇਹ ਪੰਖੇ ਨਾਲ ਜਾਂ ਕਿਸੇ ਚੀਜ਼ ਨਾਲ ਲਟਕੀ ਹੋਈ ਸੀ ਜਾਂ ਕਿਵੇਂ ਹੋਈ?
ਜਦੋਂ ਪੁਲਿਸ ਪਹੁੰਚੀ ਸੀ ਜੀ, ਇਹਨੂੰ ਉਤਾਰਿਆ ਹੋਇਆ ਸੀ ਉੱਥੋਂ ਜੀ, ਲਟਕੀ ਹੋਈ ਨਹੀਂ ਸੀਗੀ ਉਹਦੇ 'ਚ।
ਪੋਸਟਮਾਰਟਮ
ਸਰ, ਕਿੰਨੇ ਸਾਲ ਤੋਂ ਰਹਿ ਰਹੇ ਸੀ ਇੱਥੇ ਮੋਹਾਲੀ 'ਚ?
ਇੱਥੇ ਜੀ ਜਿਹੜਾ 71 ਸੈਕਟਰ ਦੇ ਵਿੱਚ ਜਿੱਥੇ ਇਨਸੀਡੈਂਟ ਹੋਇਆ, ਇਹ ਅਰਾਊਂਡ 6 ਮਹੀਨੇ ਤੋਂ ਇੱਥੇ ਰਹਿ ਰਿਹਾ ਸੀ।
ਪੋਸਟਮਾਰਟਮ 'ਚ ਅਸਲ ਰਿਪੋਰਟ ਕੀ ਆਈ ਵੀ ਕੀ ਹੋਇਆ ਸੀ? ਕੋਈ ਸੱਟ ਫੇਟ ਆਈ, ਕੀ ਹੈ?
ਦੇਖੋ ਜੀ, ਪੋਸਟਮਾਰਟਮ ਦੀ ਜਿਹੜੀ ਪਹਿਲੀ ਰਿਪੋਰਟ ਹੈਗੀ ਆ ਜੀ, ਜਿਹੜੀ ਹੁਣ ਆਈ ਹੈ, ਇਸ ਤੋਂ ਬਾਅਦ ਹਜੇ ਵਿਸਰਾ ਵਗੈਰਾ ਵੀ ਕੱਢਿਆ ਗਿਆ, ਉਹਨਾਂ ਦੀਆਂ ਰਿਪੋਰਟਸ ਬਾਕੀ ਹੈ।